ਸੀ। ਤੂੰ ਸਦਾ ਹੀ ਚੜ੍ਹਦੀ ਕਲਾ ਵਿੱਚ ਰਿਹਾ, ਅਰਦਾਸ ਕਰਦਾ ਰਿਹਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੂੰ ਸਰਬੱਤ ਦਾ ਭਲਾ ਮੰਗਣ ਵਾਲਾ ਸੀ, ਪਰ ਅੱਜ ਤੂੰ ਦਿਲ ਕਿਉਂ ਛੱਡ ਬੈਠਾ ਏਂ? ਕਿਉਂ ਇੰਨਾ ਉਦਾਸ ਹੋਇਆ ਪਿਆ ਏਂ? ਕਿਤਨਾ ਚਿਰ ਦੂਜਿਆਂ ਦੇ ਹੱਥਾਂ ਵੱਲ ਵੇਖਦਾ ਰਹੇਗਾ? ਕਿੰਨਾ ਚਿਰ ਦੂਜਿਆਂ ਦੇ ਸਹਾਰੇ ਜਿਊਣ ਦੀ ਆਸ ਆਪਣੇ ਮਨ ਵਿੱਚ ਰੱਖੇਗਾ? ਇੱਥੇ ਕਿਸੇ ਦੀ ਮਦਦ ਕੌਣ ਕਰਦਾ ਹੈ? ਯਾਦ ਰੱਖ, ਕੋਊ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਕਿਸੇ ਕੋਲੋਂ ਮੰਗਿਆਂ ਰਾਜ ਭਾਗ ਨਹੀਂ ਮਿਲਦਾ। ਰਾਜ ਭਾਗ ਆਪਣੇ ਬਲ ਨਾਲ ਪ੍ਰਾਪਤ ਹੁੰਦਾ ਹੈ। ਉੱਠ, ਕਿਤਨੀ ਦੇਰ ਗਾਫਲ ਬਣ ਕੇ ਸੁੱਤਾ ਰਹੇਗਾ? ਹੁਣ ਤਾਂ ਤੇਰੀ ਤਬਾਹੀ ਵਿੱਚ ਕੋਈ ਕਸਰ ਬਾਕੀ ਹੀ ਨਹੀਂ ਰਹਿ ਗਈ। ਤੇਰੀ ਜਵਾਨੀ ਨਸ਼ਿਆਂ ਦੇ ਮਾਰੂ ਰੋਗ ਵਿੱਚ ਗ੍ਰਸੀ ਜਾ ਚੁੱਕੀ ਹੈ। ਜਿਤ ਪੀਤੈ ਮਤ ਦੂਰ ਹੋਏ, ਵਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੂੰ ਧੱਕੇ ਖਾਏ। ਦੱਸ ਦਾਨ, ਤੇਰੀ ਜਵਾਨੀ ਵਿਸਾਰ ਚੁੱਕੀ ਹੈ। ਫੈਸ਼ਨ ਪ੍ਰਸਤੀ ਵਿੱਚ ਪੈ ਕੇ ਤੂੰ ਆਪਣਾ ਸਰੂਪ, ਸਾਬਤ ਸੂਰਤ ਰੱਬ ਦੀ, ਭੰਨੈ ਬੇਈਮਾਨ ਵਾਲਾ ਫਰਮਾਨ ਵੀ ਵਿਸਾਰ ਚੁੱਕਾ। ਜੀਵਨ ਨੂੰ ਸਵਾਰਨ ਅਤੇ ਸ਼ਿੰਗਾਰਨ ਵਾਲੀ ਬਾਣੀ ਤੂੰ ਵਿਸਾਰ ਚੁੱਕਾ ਹੈ। ਤੇਰੇ ਜੀਵਨ ਦਾ ਮਾਰਗ ਗੁਰੂ ਮਾਰਗ ਤੋਂ ਵੱਖ ਹੋ ਚੁੱਕਾ ਹੈ। ਤੇਰਾ ਤਾਂ ਸਰੂਪ ਵੀ ਆਪਣੇ ਗੁਰੂ ਨਾਲ ਨਹੀਂ ਮਿਲਦਾ। ਉੱਠ, ਜਾਗ, ਅੱਜ ਲੋੜ ਹੈ ਜਾਗਣ ਦੀ। ਆਪਣੀ ਕੌਮ ਦੇ ਭਲੇ ਲਈ, ਆਪਣੀ ਕੌਮ ਦੀ ਆਨ ਸ਼ਾਨ ਲਈ ਤਿਆਗ ਦੇ ਕੁਰਸੀ ਦਾ ਲਾਲਚ। ਇਹ ਰਾਜ ਭਾਗ ਤੇਰੇ ਕਦਮਾਂ ਵਿੱਚ ਰੁਲੇਗਾ। ਸਵਾਰਥ, ਹਉਮੈ, ਪੰਜ ਵਿਕਾਰਾਂ ਨੂੰ ਆਪਣੇ ਸਰੀਰ ਦੇ ਉੱਤੋਂ ਕੱਪੜੇ ਦੀਆਂ ਪਾਟੀਆਂ ਲੀਰਾਂ ਵਾਂਗ ਤਿਆਗ ਦੇ। ਗੁਰੂ ਤੇ ਭਰੋਸਾ ਰੱਖ, ਗੁਰੂ ਪਾਤਸ਼ਾਹ ਤੇਰੀ ਬੌੜੀ ਕਰਨਗੇ। ਇੰਜ ਨਾ ਹੋਵੇ ਕਿ ਮੁੜ ਤਾਂ ਆਈਆਂ ਮਛਲੀਆਂ ਆਖਰ ਨੂੰ ਪੱਥਰ ਚੱਟ ਕੇ, ਪਰ ਉਹਨਾਂ ਦੇ ਮੁੜਨ ਤੱਕ ਤਾਂ ਪਾਣੀ ਵੀ ਪੱਥਰ ਹੋ ਚੁੱਕਾ ਸੀ। ਯਾਦ ਰੱਖ, ਇਹ ਹਕੀਕਤ ਤੈਨੂੰ ਸਦਾ ਟੁੰਬਦੀ ਰਹੇ ਕਿ अगर खो गया परवाज़ है काम तेरा, तेरे सामने आसमां और भी है, तेरे सामने आसमां और भी है।
ਗੁਰੂ ਸਵਾਰਿਓ, ਆਓ ਬਹਾਨਿਆਂ ਨੂੰ ਛੱਡੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਤੇ ਸਮੂਹ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਬਖਸ਼ਿਆ। ਆਪ ਜੀਆਂ ਨੂੰ ਜੇ ਕੋਈ ਬਚਨ ਚੰਗਾ ਲੱਗੇ ਤਾਂ ਆਪਣੇ ਨਾਲ ਲੈ ਜਾਣਾ ਤੇ ਭੁੱਲਾਂ ਆਪਣੇ ਅਣਜਾਣ ਬੱਚੇ ਜਾਣ ਕੇ ਮੇਰੀ ਝੋਲੀ ਵਿੱਚ ਪਾ ਦੇਣਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।